Hi vlog, welcome to my guys. Shut down.
ਲਓ ਜੀ, ਸਵੇਰੇ ਸਵੇਰੇ ਆਪਾਂ ਘਰੋਂ ਨਿਕਲ ਚੁੱਕੇ ਹਾਂ। ਮੋਟਰਸਾਈਕਲ ਚੱਕ ਕੇ, ਰੋਟੀ ਖਾ ਕੇ, ਨਹਾ ਧੋ ਕੇ ਆਪਾਂ ਚੱਲੇ ਆਂਗੇ ਬਹਿਣੀਵਾਲ, ਬਹਿਣੀਵਾਲ ਥਰਮਲ ਦੇ ਵਿੱਚ। ਕਹਿੰਦਾ ਮੂੰਹ ਦਿਖਾ ਦੇ ਆਪਣਾ, ਆਹ ਦੇਖੋ, ਦਿਖਾ ਮੂੰਹ। ਰਿਜ਼ਿਊਮ ਦੇਣ ਆਏ ਸੀਗੇ ਬਰਨਾਲੇ ਥਰਮਲ। ਕੀ ਲੈ ਵਿੱਚ ਵੇ?
ਲੱਸੀ ਦਿੱਤੀ ਸੀ ਰਿਸ਼ਵਤ ਵਾਸਤੇ, ਉਹ ਵੀ ਨਹੀਂ ਪੀਤੀ।
ਝੋਲੇ ਲਈ ਫਿਰਦੇ ਆ। ਇੱਥੇ ਗੱਲ ਇਹ ਕਹਿ ਰਿਹਾ ਕਿ ਆਪਾਂ ਥਰਮਲ 'ਚ ਰਿਜ਼ਿਊਮ ਦੇ ਆਏ ਤੇ ਉਹਨਾਂ ਨੇ ਸੈਲਰੀ ਦੱਸੀ 16,000 ਰੁਪਈਆ, 12 ਘੰਟਿਆਂ ਦਾ ਕੰਮ ਸੀਗਾ। ਜਿਹੜਾ ਕੰਮ ਆਪਾਂ ਪੁੱਛਣ ਗਏ ਸੀ, ਉਹ ਆਪਾਂ ਨੂੰ ਮਿਲਿਆ ਨਹੀਂ। ਉੱਥੇ ਸਿਰਫ 45 ਦਿਨਾਂ ਦਾ ਕੰਮ ਸੀਗਾ, ਤਾਂ ਕਰਕੇ ਆਪਾਂ ਜੁਆਇਨ ਨਹੀਂ ਕੀਤਾ। ਇਸ ਕਰਕੇ ਅਸੀਂ ਵਾਪਸ ਆ ਰਹੇ ਹਾਂਗੇ ਹੁਣ। ਬਾਕੀ ਤੁਸੀਂ ਗੱਲਾਂ ਕਰੀ ਜਾਂਦੇ ਆਪਸ 'ਚ ਵੀ ਯਾਰ ਕਿਆ ਬਣਿਆ ਨਹੀਂ ਕੰਮ। ਚਲੋ ਕੋਈ ਨਹੀਂ, ਹੋਰ ਚੀਜ਼ ਦੇਖਦੇ ਅੱਗੇ ਜਾ ਕੇ ਕੁਛ, ਕੀ ਇਹ ਕੰਮ ਹੋਰ ਕਿਤੇ ਬਣ ਜੇ।
2-3 ਲੱਖ ਤੁਹਾਨੂੰ ਬੈਕਅਪ ਵਾਸਤੇ ਚਾਹੀਦਾ ਗਾ। ਫੇਰ ਭਾਲ ਚੱਲਦੀ ਆ। ਇੱਥੇ ਨਹੀਂ ਕੰਮ ਚੱਲਦੇ।
ਲਓ ਜੀ, ਗੱਲਾਂ ਕਰਦੇ ਕਰਦੇ ਅਸੀਂ ਬਸ ਸਾਹਮਣੇ ਦੇਖਿਆ ਕਿ ਸਾਹਮਣੇ ਪੋਸਟਰ ਲੱਗਿਆ ਹੋਇਆ, 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆ ਰਿਹਾ ਗਾ। ਤੇ ਉੱਥੋਂ ਅਸੀਂ ਅੱਗੋਂ ਲੰਘੇ ਆਏ, ਲੰਘ ਲੰਘ ਕੇ ਬਸ ਅੱਗੇ ਆਈ ਜਾਂਦੇ। ਲਓ ਜੀ ਮਿੱਤਰੋ, ਮੂਸੇ ਨੂੰ ਮੁੜ ਚੱਲੇ ਆਂ। ਅੱਗੇ ਹਵੇਲੀ ਆ ਰਹੀ ਆ ਸਿੱਧੂ ਮੂਸੇ ਵਾਲੇ ਦੀ। ਜਿਹੜਾ ਜਿਹੜਾ ਬੰਦਾ ਆਇਆ ਇੱਥੇ, ਜ਼ਰੂਰ ਕਮੈਂਟਾਂ 'ਚ ਦੱਸਿਓ।
ਸਿੱਧੂ ਮੂਸੇ ਵਾਲਾ। ਸੁੰਨ ਸਰਾਂ ਜੀ ਹੋ ਗਈ ਯਾਰ ਹਨਾ ਇੱਥੇ ਵੀ ਹੁਣ। ਪਹਿਲਾਂ ਇਹ ਰੌਣਕ ਲੱਗੀ ਰਹਿੰਦੀ, ਸਿੱਧੂ ਹੁੰਦੇ ਰੌਣਕ ਲੱਗੀ ਰਹਿੰਦੀ, ਰੌਣਕ ਲੱਗੀ ਰਹਿੰਦੀ।
ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਣਾ ਚਾਹੂੰਗਾ ਕਿ ਇੱਥੇ ਜਦੋਂ ਆਪਾਂ ਸਿੱਧੂ ਮਾਰਗ ਰੋਡ ਮੁੜੇ ਆ, ਇੱਥੇ ਲਾਇਬ੍ਰੇਰੀ ਬਣੀ ਹੋਈ ਆ ਅਤੇ ਲਾਇਬ੍ਰੇਰੀ ਨੂੰ ਜਿੰਦਾ ਲੱਗਿਆ ਹੋਇਆ ਹੈਗਾ। ਇਹ ਪਛਾਣ ਹੁੰਦੀ ਆ ਪਿੰਡਾਂ ਦੀ। ਪਰ ਇਹ ਲਾਇਬ੍ਰੇਰੀ ਬਣਾਈ ਕਿਸ ਲਈ ਸੀ? ਪੜ੍ਹਨ ਵਾਸਤੇ। ਪਰ ਇੱਥੇ ਕੋਈ ਵੀ ਬੰਦਾ ਅੱਜ ਕੱਲ੍ਹ ਪੜ੍ਹਦਾ ਨਹੀਂ ਹੈਗਾ, ਤਾਂ ਕਰਕੇ ਉੱਥੇ ਤਾਲਾ ਜਿਹੜਾ ਹੈਗਾ ਉਹ ਲੱਗਿਆ ਹੋਇਆ ਹੈਗਾ।
ਲੈ ਬਾਬਿਓ, ਮੰਜ਼ਿਲ ਥੋੜੀ ਦੂਰ ਆ। ਉਹ ਜ਼ੂਮ ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੀ ਹੋ ਗਿਆ, ਜ਼ੂਮ ਜ਼ਿਆਦਾ ਹੀ ਹੋ ਗਿਆ, ਜ਼ਿਆਦਾ ਹੀ ਹੋ ਗਿਆ। ਉਹ ਸਾਹਮਣੇ ਆਪਣਾ ਥਰਮਲ, ਇਹ ਪਾਵਰ ਪਲਾਂਟ 'ਚ ਦੇਣੀ ਆਪਾਂ। ਰਾਈਡਰ ਦੇ ਤਾਂ ਆਪਣੇ ਹਾਰਨ ਬੰਦ ਹੋ ਗਏ। ਦੱਬ ਦੱਬ ਦੁਬਾਰਾ। ਇੱਕ ਬੰਦ ਹੋ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਇਹ ਕਿ ਦੋਨੇ ਥਰਮਲਾਂ 'ਚ ਜੌਬ ਨਹੀਂ ਮਿਲੀ ਆਪਾਂ ਨੂੰ ਤੇ ਹੁਣ ਆਪਣਾ
ਸਾਡੀ ਮਾੜੀ ਕਿਸਮਤ ਆ।
ਕਿਸਮਤ ਨੂੰ ਨਹੀਂ ਮਾੜਾ ਕਹਿ ਸਕਦੇ ਆਪਾਂ।
ਅਸੀਂ ਮਾੜੇ ਆ ਅਸੀਂ।
ਚਲੋ ਆਪਾਂ ਨਰਮਾ ਚੁਗ ਲਈਏ, ਫਿਰ ਆਪਾਂ ਉਧਰ ਲੇਡੀਜ਼ ਝੋਲੀਆਂ ਬੰਨ ਲੈਂਦੇ ਆਗੇ, ਨਰਮਾ ਚੁਗੀ ਜਾਂਦੇ ਆ।
ਸੱਟ ਨਾ ਖਾ ਲਈਏ ਮੈਂ ਥੋੜਾ।
ਵੀਲੀ ਵੀਲੀ ਨਾ ਇੱਥੋਂ ਨਹੀਂ ਹੁੰਦਾ, ਇੱਥੋਂ ਨਹੀਂ ਹੁੰਦਾ। ਰਾਈਡਰ 'ਚ ਆਪਣੇ ਹਵਾ ਘਟ ਚੁੱਕੀ ਆ ਤੇ ਇੱਥੋਂ ਆਪਾਂ ਹਵਾ ਪਾਉਣੀ ਆ। ਤੁਹਾਨੂੰ ਦੱਸ ਰਿਹਾ ਹਵਾ ਕਿਵੇਂ ਪਾਉਣੀ ਆ। ਬਿੰਦਰ ਸਿੰਘ ਦੱਸੋਗੇ ਤੁਸੀਂ? ਬਿੰਦੀ ਵਲੌਗਰ। ਪਹਿਲਾਂ ਪ੍ਰੈਸ਼ਰ ਘਟਾ ਲਾ ਇਹਦਾ, ਕਿੰਨਾ ਰੱਖਣਾਗਾ?
37 ਬਹੁਤ ਆ।
37।
ਹਾਂਜੀ, ਕਿੰਨੀ ਕੁ ਬਾਬਾ?
ਦੱਬ ਦੇ, ਫੁੱਲ ਕਰ ਦੇ, 2-3 ਸਾਲ ਲੋੜ ਨਾ ਪਵੇ।
ਲੱਗ ਗਈ ਸਰ।
ਲੱਗ ਗਈ, ਲੱਗ ਗਈ। ਕੱਢ ਨਾ ਲਈ ਉਲਟਾ ਹਵਾ, ਕਿਤੇ ਰੋੜ ਕੇ ਪੈਂਚਰ ਵਾਲਿਆਂ ਤੇ ਲਾਉਣੀ ਪੈ ਜੇ। ਟਾਇਰ ਟੂਰ ਦੱਬ ਕੇ। ਨਾ ਨਾ, ਪਈ ਜਾਂਦੀ ਆ।
ਕਿੰਨੀ ਹੋ ਗਈ ਦੇਖੀ ਥੱਲੇ?
ਹੁਣ ਆਊਗੀ। ਚੱਲ ਚੱਲ ਚੱਲ। 34 ਹੋ ਗਈ, ਹੋ ਗਈ। ਹੌਲੀ ਹੌਲੀ ਪਾ ਰਹੀ ਆ ਹਵਾ।
ਥੱਲੇ ਵਧੀਆ ਹੁੰਦਾ ਹਲੇ।
ਵਧੀਆ ਹੁੰਦਾ, ਵਧੀਆ ਦਾ। 35 ਹੋ ਗਈ, 37 ਪਾਉਣੀ ਆਪਾਂ। ਚੱਲ ਚੱਲ, ਫ੍ਰੀ ਵਾਲੀ ਹਵਾ ਪਾਉਣ ਦਾ ਸਵਾਦ ਵੱਖਰਾ ਹੀ ਆ। ਹਵਾ ਪਾਉਣੀ ਬਿੰਦੀ 37, 50 ਕਰਨੀ ਆ ਪਿਛਲੇ ਟਾਇਰ 'ਚ। ਚੱਲ, ਇੱਥੇ ਜ਼ੋਰ ਜਾ ਮਾਰਨ ਲੱਗ ਜਾਂਦੀ ਆ ਲਾਸਟ ਤੇ ਆ ਕੇ। ਜੀ ਆਉਣਿਆ ਟਲੀ ਨਾ ਅੱਜ ਟਾਇਰ ਪੜਵਾਏ ਬਿਨਾ ਹੈ। ਬਸ ਬਸ, ਫਤਿਹ ਹੋ ਗਈ, ਕਾਲ ਹੋ ਗਿਆ, ਕਾਲ ਹੁਣ ਤਾਂ। ਹਵਾ ਹੁਵਾ ਪਾਲੀ, ਹੁਣ ਚੱਲ ਪਏ ਆਪਣੇ ਸ਼ਹਿਰ ਵੱਲ। ਇੱਕ ਸ਼ਹਿਰ ਦੀ ਗੇੜੀ ਹੋ ਗਈ ਘੈਂਟ।
ਟ੍ਰੈਫਿਕ ਬਹੁਤ ਜ਼ਿਆਦਾ ਹੈ ਯਾਰ ਆਹ ਰੋਡ ਤੇ। ਸਰਸਾ ਰੋਡ ਨਾਲੋਂ ਇੱਧਰ ਟ੍ਰੈਫਿਕ ਵੱਧ ਆ। ਇਹ ਆਪਣਾ ਹੈਗਾ ਗਾ ਮਾਨਸਾ ਭੁੱਲਰ ਮੰਡੀ ਰੋਡ।
ਤੈਨੂੰ ਐ ਪਤਾ,
ਟਿੱਪਰ ਬਹੁਤ ਜ਼ਿਆਦਾ ਟਿੱਪਰ ਚੱਲਦੇ ਆ ਥਰਮਲ ਵਾਲੇ। ਤੁਸੀਂ ਹੁਣ ਥਰਮਲ ਦਾ ਨਾਮ ਵੀ ਲੈ ਸਕਦੇ।
ਤੈਨੂੰ ਐ ਪਤਾ ਮਾਨਸਾ ਪਹੁੰਚ ਗਏ ਆਪਾਂ।
ਲਓ ਮਿੱਤਰੋ, ਮਾਨਸਾ 'ਚ ਆਪਾਂ ਐਂਟਰ ਹੋ ਚੁੱਕੇ ਆ। ਹੁਣ ਤੁਸੀਂ ਪੁੱਛਣਾ ਕਿਵੇਂ? ਤੁਸੀਂ ਆ ਸੜਕਾਂ ਦੇਖ ਲਓ।
ਹਾਏ, ਕਿੱਥੇ ਟੁੱਟੀ ਸੜਕ।
ਇਹ ਦੋ ਚੀਜ਼ਾਂ ਦੀ ਨਿਸ਼ਾਨੀ ਆ ਮਾਨਸਾ 'ਚ, ਇੱਕ ਸੜਕਾਂ ਦੀ, ਇੱਕ ਅਵਾਰਾ ਪਸ਼ੂਆਂ ਦੀ। ਜਿੱਥੇ ਤੁਹਾਨੂੰ ਅਵਾਰਾ ਪਸ਼ੂ ਮਿਲ ਗਏ ਸਭ ਤੋਂ ਜ਼ਿਆਦਾ, ਟੁੱਟੀਆਂ ਸੜਕਾਂ, ਪਾਣੀ ਖੜਾ ਹੋਇਆ ਮਿਲ ਗਿਆ, ਸਮਝ ਲਓ ਮਾਨਸਾ 'ਚ ਐਂਟਰ ਹੋ ਗਏ ਤੁਸੀਂ। ਵਿਕਾਸ ਚੱਲ ਰਿਹਾ ਹੌਲੀ ਹੌਲੀ, ਸਰਕਾਰ ਨੂੰ ਬੇਨਤੀ ਆ ਆਹ ਸੜਕ ਦਾ ਇਲਾਜ ਕਰੇ ਥੋੜਾ ਜਿਹਾ।
ਆਹ ਦੇਖ ਇੱਧਰ ਸਾਈਡ ਤੇ ਦਿਖਾ।
ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੋਏ, ਟਿੱਪਰਾਂ ਨੇ ਬਿਠਾ ਰੱਖੀ ਹੈ ਸੜਕ ਤੇ ਅਵਾਰਾ ਪਸ਼ੂ ਤਾਂ ਆਪਾਂ ਨੂੰ ਥਾਂ ਥਾਂ ਤੇ ਮਿਲ ਜਾਣੇ ਇੱਥੇ। ਭੇਡਾਂ ਆ ਗਈਆਂ, ਭੇਡਾਂ ਦੇਖੋ, ਭੇਡਾਂ।
ਉਹ ਭੇਡਾਂ ਨੇ ਜਿਹੜੀ ਭੌਂਕਦੀਆਂ ਨੇ।
ਭੇਡਾਂ ਦੇ ਵੀ ਨਜ਼ਾਰੇ ਆ ਯਾਰ, ਨਾ ਕੋਈ ਡਰ ਨਾ ਧਰਨਾ, ਖਾਓ ਪੀਓ ਸੌ ਐਸ਼ ਕਰੋ ਬਸ।
ਦੁੱਧ ਲੋਕ ਭੈਣਾਂ ਛੱਡ ਦਿੰਦੇ ਆਗੇ।
ਆ ਪਸ਼ੂ ਦਾ ਯਾਰ ਇੱਥੇ ਨਾ
ਐਕਸੀਡੈਂਟ ਸਾਡੇ
ਟਰੈਕਟਰ ਟਰਾਲੀਆਂ ਵਾਂਗ ਹੀ ਹੈਗੇ ਪਸ਼ੂ ਤਾਂ ਇੱਥੇ ਮਾਨਸਾ 'ਚ। ਉਹ ਦੇਖੀ ਭਾਈ ਸੇਵਕਾ, ਇਹ ਤਾਂ ਖਤਰੇ ਵਾਲਾ ਕੰਮ ਹੀ ਪੂਰਾ।
ਐਕਸੀਡੈਂਟ ਸਾਡੇ ਹੋ ਜਾਂਦੇ ਆਗੇ।
ਆ ਦੇਖ, ਅਵਾਰਾ ਪਸ਼ੂ ਥਾਂ ਥਾਂ ਤੇ ਮਿਲ ਜਾਣਗੇ। ਮਾਨਸਾ ਦਾ ਯਾਰ ਬੁਰਾ ਹਾਲ ਆ, ਬਹੁਤ ਐਕਸੀਡੈਂਟ ਹੁੰਦੇ ਇੱਥੇ। ਹੁਣ ਸਰਦੀਆਂ ਆ ਗਈਆਂ, ਧੁੰਦ ਦੇ ਵਿੱਚ ਇੱਥੇ ਐਕਸੀਡੈਂਟ ਇੱਕ ਦਿਨ ਇੱਕ ਨਵਾਂ ਐਕਸੀਡੈਂਟ ਹੋਇਆ ਕਰੂ, ਹਰ ਦੋ ਐਕਸੀਡੈਂਟ ਇੱਕ ਨਵਾਂ ਐਕਸੀਡੈਂਟ। ਸਰਕਾਰ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ। ਦੋ ਤੋਂ ਤਿੰਨ ਗਊਸ਼ਾਲਾ ਨੇ ਮਾਨਸਾ ਦੇ ਵਿੱਚ, ਤਿੰਨ ਗਊਸ਼ਾਲਾ ਬਹੁਤ ਵੱਡੀਆਂ ਵੱਡੀਆਂ, ਸਿਰਫ ਇੱਕ ਨਾਂ ਦੀਆਂ ਗਊਸ਼ਾਲਾ ਰਹਿ ਗਈਆਂ ਉਹ। ਇਹ ਕੀ ਅੰਟਾ ਲੱਗ ਚੁੱਕੀਆਂ ਨੇ ਅੰਟਾ। ਕਿਹੜਾ ਟਰੈਕਟਰ ਮੂਰੇ? ਇਹ ਆਸ਼ਾ ਹੀ ਆ ਮਿੱਤਰੋ, ਆਸ਼ਾ ਕੰਮ ਕਰੇ ਖਾਸ਼ਾ। ਲੈ ਮਿੱਤਰੋ, ਮਾਨਸਾ ਪਹੁੰਚ ਚੁੱਕਿਆ ਲਾਈਟਾਂ ਵਾਲੇ ਚੌਂਕ ਵਿੱਚ। ਲਾਈਟਾਂ ਵਾਲੇ ਚੌਂਕ 'ਚ, ਇਹਦਾ ਨਾਮ ਦੀ ਲਾਈਟਾਂ ਵਾਲਾ ਚੌਂਕ ਆ, ਇਹ ਚੱਲਦੀਆਂ ਹੈ ਨਹੀਂ ਆ। ਇੱਥੇ ਤੁਸੀਂ ਡਰਨਾ ਨਹੀਂ, ਜਿਵੇਂ ਵੀ ਲੰਘਿਆ ਜਾਂਦਾ ਸੋਥੋਂ ਲੰਘ ਜਾਣਾ। ਰੈੱਡ ਬੱਤੀ ਆ ਕੱਲੀ ਯਾਰ।
ਉਹਦੇ ਉਧਰ ਲਾਲ ਹੋ ਰਹੀ ਆ, ਇਹ ਤਾਂ ਲੈ ਜਾਂਦੇ ਆ।
ਆ ਲੈ, ਲੋਕ ਤੁਰੇ ਜਾਂਦੇ ਆ, ਬੱਤੀ ਲਾਲ ਆ।
ਕਿਆ ਕਰੇਗਾ ਕਰ ਲਿਆ। ਆਹ ਦੇਖ ਤੈਨੂੰ ਚਲੀ ਜਾਂਦੇ ਨੇ।
ਤੂੰ ਵੀ ਖਿੱਚ ਦੇ, ਕੋਈ ਨਹੀਂ ਹੈਗਾ।
ਨਹੀਂ ਬਾਬੇ ਰੂਲ ਆਹ ਦੇਖ ਲੈ, ਰੂਲ ਰੂਲ ਹੁੰਦਾ।
ਉਹ ਚੱਲ ਇੱਥੇ ਤੁਸੀਂ ਨਾ ਚਲਾਨ ਚਲੂਣ ਤੋਂ ਬਿਲਕੁਲ ਪਰਵਾਹ ਨਹੀਂ ਕਰਨੀ, ਜਿਵੇਂ ਮੋਟਰਸਾਈਕਲ ਲੰਘਦਾ ਲੰਘਾ ਲੈਣਾਗਾ, ਕਿਉਂਕਿ ਇੱਥੇ ਇੱਕ ਦੋ ਬੱਤੀਆਂ, ਇੱਕ ਲਾਲ ਬੱਤੀ ਚੱਲਦੀ ਆ, ਦੂਜੀ ਹਰੀ ਚੱਲਦੀ ਆ, ਤੀਜੀ ਕੋਈ ਬੱਤੀ ਨਹੀਂ ਚੱਲਦੀ ਇੱਥੇ। ਬਸ ਵਾਹਿਗੁਰੂ ਵਾਹਿਗੁਰੂ ਬੋਲ ਕੇ ਲੰਘ ਜਾਣਾ। ਰੇਸ ਲੱਗ ਚੁੱਕੀ ਆ, ਰੇਸ।
ਕੀ ਹੋ ਗਿਆ? ਕੀ ਹੋ ਕੀ ਗਿਆ, ਦੱਸ ਤਾਂ ਦੇ। ਹੈਂ ਓਏ, ਦੱਸ ਤਾਂ ਦੇ ਹੋ ਕੀ ਗਿਆ?
ਮੋਟਰਸਾਈਕਲ ਚਲਾ ਯਾਰ, ਕਿਉਂ ਹੈ ਨਹੀਂ ਮਾਹੌਲ ਅੱਜ ਸਹੀ।
ਕੀ ਹੋ ਗਿਆ, ਦੱਸ ਤਾਂ ਦੇ ਹੈ।
ਕੜੀ ਨੂੰ ਬਾਹਰ ਆਇਆਗਾ, ਉਹਦੀ ਚੱਕ ਲਿਆ।
ਉਣੀ ਬਸ ਆਹ ਕਾਹਤੋਂ ਪੀਂਦੇ ਹੁੰਦੇ ਹੋ ਤੁਸੀਂ?
ਲੈ ਓਏ।
ਆਪਾਂ ਤਾਂ ਕੋਈ ਨਹੀਂ ਪੀਂਦੇ, ਇੰਨਾ ਸਸਤਾ ਨਸ਼ਾ।
ਹੈ ਰੂਹ ਘੜ ਜੂ ਗੰਜਰ ਦਿਆ।
ਹੂੰ, ਨਿਰੀ ਨਸ਼ਾ।